22 ਜਨਵਰੀ ਦਾ ਦਿਨ ਪ੍ਰਭੂ શ્રી ਰਾਮ ਜੀ ਦੇ ਪਕਤਾਂ ਲਈ ਬੇहद ਅਹਿਮ ਅਤੇ ਇਤਿਹਾਸਕ ਬਣਨ ਜਾ ਰਿਹਾ ਹੈ ਕਿਉਂਕਿ ਸ਼੍ਰੀ ਅਯੁੱਧਿਆਪੁਰੀ ਵਿੱਚ ਸ਼੍ਰੀ ਰਾਮ ਜਨਮ भूमि ਸਥਾਨ ਤੇ ਭਗਵਾਨ ਸ਼੍ਰੀ ਰਾਮ ਜੀ ਦੀ ਵਿਧੀਵਤ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ ਦੂਜੇ ਸ਼ਬਦਾਂ ਵਿੱਚ ਇਸ ਦਿਨ ਭਗਵਾਨ ਸ਼੍ਰੀ ਰਾਮ ਮੋੜ ਤੋਂ ਅਯੁੱਧਿਆਪੁਰੀ ਵਿੱਚ ਬਿਰਾਜਮਾਨ ਹੋਣ ਜਾ ਰਹੇ ਹਨ ਇਸ ਦਾ ਜਸ਼ਨ ਪੂਰੇ ਦੇਸ਼ ਔਰ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿੱਚ 22 ਜਨਵਰੀ ਨੂੰ ਬੇहद ਧੂਮ-ਧਾਮ ਦੇ ਨਾਲ ਭਗਵਾਨ ਸ਼੍ਰੀ रामचंद्र जी ਦੀ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ। ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਥਾਨਕ ਕੱਦਾਂਵਲੀ ਮੰਡੀ ਤੋਂ 22 ਜਨਵਰੀ ਦੀ ਸ਼ਾਮ ਨੂੰ ਇੱਕ ਬੇहद ਆਕਰਸ਼ਕ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ ਜੋ ਪੂਰੀ ਤਰ੍ਹਾਂ ਨਾਲ ਧਾਰਮਿਕ ਰੰਗ ਵਿੱਚ ਰੰਗੀ ਹੋਏਗੀ। ਪਵਨ ਸ਼ਰਮਾ, ਅਜੀਤ ਸੂਰੀ ਅਤੇ ਇਹਨਾਂ ਦੇ ਸਾਥੀਆਂ ਨੇ ਦੱਸਿਆ ਕਿ ਸ਼ੋਭਾ ਯਾਤਰਾ ਬਾਰੇ ਵਿਚਾਰ ਵਟਾਂਦਰਾ ਕਰਨ ਦੇ ਲਈ ਇੱਕ ਮੀਟਿੰਗ ਸਥਾਨਕ ਮਾਈਕਾ ਤਲਾਬ ਮੰਦਿਰ ਦੇ ਹਾਲ ਵਿੱਚ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਸਨਾਤਨ ਜਾਗਰਣ ਮੰਚਵਰਨ ਹੋਰ ਧਾਰਮਿਕ ਸਮਾਜਿਕ ਸੰਗਠਨਾਂ ਦੇ ਆਗੂਆਂ ਤੇ ਸਹਿਯੋਗ ਨਾਲ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਦੇ ਸੱਦੇ ਨੂੰ ਘਰ-ਘਰ ਜਾ ਕੇ ਲੋਕਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਤੇ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਉਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਭਗਵਾਨ ਸ਼੍ਰੀ ਰਾਮ ਜੀ ਦਾ ਗੁਣਗਾਨ ਕਰਨ ਅਤੇ ਅਯੁੱਧਿਆ dham ਵਿੱਚ ਸ਼੍ਰੀ ਭਗਵਾਨ ਰਾਮਚੰਦਰ ਜੀ ਦੇ ਬਿਰਾਜਮਾਨ ਹੋਣ ਦਾ ਜਸ਼ਨ ਲੋਕਾਂ ਨੂੰ ਮਨਾਉਣ ਦੀ ਅਪੀਲ ਕੀਤੀ ਗਈ ਹੈ। ਅੱਜ ਦੀ ਮੀਟਿੰਗ ਦਾ ਕੀ ਪ੍ਰੋਗਰਾਮ ਹੈ? ਅੱਜ ਦੀ ਮੀਟਿੰਗ ਸ੍ਰੀ ਸਨਾਤਨ ਜਾਗਰਣ ਮੰਚ ਲੋ ਰੱਖੀ ਗਈ ਹੈ ਜਿਸ ਦਾ ਮੇਨ ਉਦੇਸ਼ ਇਹ ਸੀਗਾ ਵੀ ਜਿਹੜੀ ਅਸੀਂ 22 ਜਨਵਰੀ ਨੂੰ ਇੱਕ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ ਉਹਦੇ ਉਦੇਸ਼ ਦੇ ਵਿੱਚ ਹੀ ਮੀਟਿੰਗ ਰੱਖੀ ਗਈ ਹੈ। ਔਰ ਉਸ ਸ਼ੋਭਾ ਯਾਤਰਾ ਨੂੰ ਭਵੇ ਬਣਾਉਣ ਵਾਸਤੇ ਅਸੀਂ ਸਮੂਹ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨੇ ਆ। ਵੀ ਉਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ ਕੇ ਸ਼ਾਮਲ ਹੋਵੋ ਉਸ ਦਿਨ ਜਿਹੜੀ ਆ ਦੀਪਮਾਲਾ ਕੀਤੀ ਜਾਵੇ ਸ਼ੋਭਾ ਯਾਤਰਾ ਦਾ ਸਵਾਗਤ ਜਿਹੜਾ ਵਾ পুষ্প ਵਰਖਾ ਦੇ ਨਾਲ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ ਉਹ ਗਰਦਾਸਪੁਰ ਸ਼ਹਿਰ ਨੂੰ ਹੀ ਅਯੋਧਿਆ ਦੇ ਰੂਪ ਵਿੱਚ ਸਜਾਇਆ ਜਾਵੇ ਔਰ RAM ਜੀ ਦੇ ਦਰਸ਼ਨ ਜਿਹੜੇ ਨੇ ਜਿਹੜੀ ਅਯੋਧਿਆ ਤੋਂ ਮੂਰਤ RAM ਜੀ ਦੀ ਮੂਰਤੀ ਆਈ ਆ ਉਹਦੇ ਦਰਸ਼ਨ ਕਰਕੇ ਹੀ ਆਪਣੇ ਆਪ ਨੂੰ ਸੁਭਾਗੇਸ਼ਾਲੀ ਬਣਾਇਆ ਜਾਵੇ ਸ਼ੋਭਾ ਯਾਤਰਾ ਨੂੰ ਆਕਰਸ਼ਕ ਬਣਾ ਲਿਖੀ ਕੀ ਕਰਦੇ ਹੋ ਸ਼ੋਭਾ ਯਾਤਰਾ ਨੂੰ ਆਕਰਸ਼ਕ ਬਣਾਉਣ ਵਾਸਤੇ ਦੁਰਗਿਆਣਾ ਮੰਦਰ ਤੋਂ ਅਖਾੜੇ ਵਾਲੇ ਆ ਰਹੇ ਨੇ ਔਰ ਸਭ ਤੋਂ ਅੱਗੇ ਦੋ ਘੋੜੀਆਂ ਨੇ ਜਿਹਦੇ ਉੱਤੇ ਸਾਡੇ ਇੱਕ ਪੰਡਤ ਜੀ ਔਰ ਇੱਕ ਸਿੱਖੀ ਸਰੂਪ ਦੇ ਵਿੱਚ ਸਭ ਤੋਂ ਅੱਗੇ ਚੱਲਣਗੇ ਉਹਨਾਂ ਦੇ ਪਿੱਛੇ ਬੁਲਟ ਵਾਲੀਆਂ ਲੜਕੀਆਂ ਹੋਣਗੀਆਂ ਉਸਦੇ ਪਿੱਛੇ ਜਿਹੜੇ ਦੁਰਗਿਆਣਾ ਮੰਦਰ ਤੋਂ ਆ ਰਹੇ ਨੇ ਉਹ ਹੋਣਗੇ ਉਸ ਤੋਂ ਪਿੱਛੇ ਰਾਮ ਜੀ ਦੀ ਪਾਲਕੀ ਔਰ ਉਸ ਤੋਂ ਪਿੱਛੇ ਸੰਗਤ ਹੋਏਗੀ ਸਾਰੀ 22 ਤਰੀਕ ਦਾ ਪੂਰਾ ਪ੍ਰੋਗਰਾਮ ਕੀ ਹੈ 22 ਤਰੀਕ ਦਾ ਜਿਹੜਾ ਪੂਰਾ ਪ੍ਰੋਗਰਾਮ ਆ ਉਹ 3 ਵਜੇ ਤੋਂ ਲੈ ਕੇ 3 ਵਜੇ ਸ਼ੁਰੂ ਹੋਏਗਾ 3 ਤੋਂ 4 ਪ੍ਰਵਚਨ ਹੋਣਗੇ ਪ੍ਰਵਚਨ ਤੋਂ ਬਾਅਦ ਠੀਕ 4 ਵਜੇ ਨੂੰ ਸ਼ੋਭਾ ਯਾਤਰਾ ਚ ਚਲਾਈ ਜਾਏਗੀ ਉਸ ਤੋਂ ਬਾਅਦ ਸਾਰੇ ਸ਼ਹਿਰ ਦੀ ਪ੍ਰਕਰਮਾਂ ਕਰਦੀ ਹੋਏ ਮਾਈ ਦੇ ਤਲਾ ਮੰਦਰ ਸਮਾਪਤੀ ਲੰਗਰ ਦੀ ਵਿਵਸਥਾ ਦੇ ਨਾਲ ਸਮਾਪਤੀ ਕੀਤੀ ਜਾਏਗੀ ਕੀ ਅਪੀਲ ਕਰਨਾ ਚਾਹੁੰਦੇ ਸ਼ਹਿਰ ਵਾਸੀ ਸਹਿਰ ਵਾਸੀਆਂ ਦੇ ਕੇ ਇਹੋ ਅਪੀਲਾ ਵੀ ਅਸੀਂ ਜੋਧਿਆ ਤੇ ਨਹੀਂ ਜਾ ਸਕਦੇ ਅਸੀਂ ਗਰਦਾਸਪੁਰ ਨੂੰ ਉਹ ਜੋਦਿਆ ਜਰੂਰ ਬਣਾ ਸਕਨੇ ਆ ਉਹ ਤਾਂ ਹੀ ਬਣਾ ਸਕਨੇ ਆ ਵੀ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲੋਕਾਂ ਨੂੰ ਅਪੀਲ ਹੈ ਵੀ ਉਸ ਦਿਨ ਆਪਣੇ ਬੱਚਿਆਂ ਨੂੰ ਲੇਡੀਜ਼ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਇਸ ਸ਼ੋਭਾ ਯਾਤਰਾ ਦਾ ਆਨੰਦ ਲੈ ਸਕੀਏ ਔਰ ਬੜੇ 500 ਸਾਲਾਂ ਦੇ ਬਾਅਦ ਸਾਨੂੰ ਇਹ ਮੌਕਾ ਮਿਲਿਆ ਵਾ ਉਸ ਮੌਕੇ ਨੂੰ ਮੇਰੇ ਸ਼ਹਿਰ ਵਾਸੀਆਂ ਦੇ ਅੱਗੇ ਪੀਲਾ ਵੀ ਇਸ ਮੌਕੇ ਨੂੰ ਨਾ ਗਵਾਇਆ ਜਾਏ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਇਆ ਜਾਏ ਮੈਂ ਮਨੋਜ ਰਹਿਣਾ ਅੱਜ ਦੀ ਇਸ ਮੀਟਿੰਗ ਸ੍ਰੀ ਸਨਾਤਨ ਜਾਗਰਣ ਮੰਚ ਵੱਲੋਂ ਭਗਵਾਨ શ્રી ਰਾਮ ਦੇ 22 ਜਨਵਰੀ ਨੂੰ ਅਜੋਧਿਆ ਦੇ ਵਿੱਚ ਹੋਣ ਜਾ ਰਹੀ ਪ੍ਰਾਣ ਪ੍ਰਤੀਸ਼ਟਾ ਦੇ ਸਬੰਧ ਵਿੱਚ ਸ੍ਰੀ ਸਨਾਤਨ ਜਾਗਰਣ ਮੰਚ ਨੇ ਰੱਖੀ ਹੈ ਜਿਸ ਦਾ ਉਦੇਸ਼ ਹੈ ਕਿ 22 ਜਨਵਰੀ ਦੇ ਦਿਨ ਨੂੰ ਅਸੀਂ ਯਾਦਗਾਰੀ ਬਣਾਣਾ ਉਸ ਦਿਨ ਮੰਚ ਵੱਲੋਂ ਆਯੋਜਨ ਕੀਤਾ ਗਿਆ ਹੈ ਕਿ ਸ਼ੋਭਾ ਯਾਤਰਾ ਦਾ ਵਿਸ਼ਾਲ ਸ਼ੋਭਾ ਯਾਤਰਾ ਪੁਰਾਣੀ ਕਨਕ ਮੰਡੀ ਤੋਂ ਆਰੰਭ ਹੋ ਕੇ ਮਾਈ ਦਾ ਤਲਾਬ ਵਿੱਚ ਆ ਕੇ ਵਿਸ਼ਰਾਮ ਕਰੇਗੀ ਉਸ ਦਿਨ ਸਾਰੇ ਸ਼ਹਿਰ ਨੂੰ ਨਿਵੇਦਨ ਹੈ ਕਿ ਉਸ ਯਾਤਰਾ ਦੇ ਰੂਪ ਨੂੰ ਭਵੇ ਬਣਾਉਣ ਵਾਸਤੇ ਯਾਤਰਾ ਚ ਰਾਮ ਭਗ ਦੇ ਰੂਪ ਚ ਸ਼ਾਮਲ ਹੋਵੋ ਤੇ ਪੂਰਾ ਨਗਰ ਨੂੰ ਅਜੋਧਿਆ ਮੇ ਬਣਾਓ ਸ਼ਾਮ ਨੂੰ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੋ ਤਾਂ ਕਿ ਅਸੀਂ ਜਿਹੜੇ ਪ੍ਰਭੂ ਨੂੰ ਪ੍ਰਤੀ ਜਿਹੜਾ ਆਪਣਾ ਆਦਰ ਸਤਕਾਰ ਹੈ ਉਹ ਪ੍ਰਗਟ ਕਰ ਸਕੀਏ ਇਹ ਸਾਰੇ ਪ੍ਰੋਗਰਾਮ ਦਾ ਪ੍ਰਯੋਜਨ ਕੀ ਹੈ ਪ੍ਰਯੋਜਨ ਹੈ ਕਿ ਕਾਫੀ ਲੰਬਾ ਸੰਘਰਸ਼ ਚੱਲਿਆ ਰਾਮ ਭਗਤਾਂ ਨੂੰ ਆਪਣੇ ਪ੍ਰਭੂ ਨੂੰ ਉਹਨਾਂ ਦੇ ਅਸਲ ਨਿਵਾਸ ਵਿੱਚ ਸਥਾਪਿਤ ਕਰਨ ਵਾਸਤੇ ਤੋਂ ਸ਼ਬਦ ਸਭ ਦੀ ਆਸਥਾ ਪ੍ਰਭੂ શ્રી ਰਾਮ ਵਿੱਚ ਹੈ ਅਸੀਂ ਚਾਹੁੰਦੇ ਆ ਕਿ ਉਸ ਆਸਥਾ ਨੂੰ ਹੋਰ ਜ਼ਿਆਦਾ ਵਿਸ਼ਾਲ ਬਣਾਈਏ ਜਿਸ ਦਿਨ ਪ੍ਰਭੂ ਪ੍ਰਭੂ ਜੀ ਨੇ ਆਪਣੇ ਘਰ ਆਣਾ ਤੇ ਅਸੀਂ ਆਪਣੇ ਨਜ਼ਰ ਵਿੱਚ ਵੀ ਇਸ ਚੀਜ਼ ਨੂੰ ਯਾਦਗਾਰੀ ਬਣਾਈਏ ਕਿ ਹਰ ਸਾਲ ਦਿਨ ਨੂੰ ਯਾਦ ਕਰੀਏ ਕਿ ਭਗਵਾਨ ਰਾਮ ਜਿਹੜੇ ਸੀ ਮੰਜ਼ਰ ਸਪਨਾ ਰਾਮ ਭਗਤਾਂ ਨੇ ਕਦੀ ਦੇਖਿਆ ਸੀ ਉਹ ਸਕਾਰ ਹੋਏ ਸ਼ੋਭਾ ਯਾਤਰਾ ਪੂਰੀ ਧਾਰਮਿਕ ਹੋਏਗੀ ਲੇਕਿਨ ਇਹਦੇ ਚ ਖਾਸ ਕੀ ਹੋਏਗਾ ਹੋਰ ਸ਼ੋਭਾ ਯਾਤਰਾ ਵਿੱਚ ਖਾਸ ਤੋਂ ਤੇ ਇੱਕ ਤੇ ਸਾਨੂੰ ਰਾਮ ਜਨਮ ਭੂਮੀ ਨੇ ਆਸਨੇ ਭਗਵਾਨ ਰਾਮ ਜੀ ਦੀ ਪ੍ਰਤਿਮਾ ਪੇਂਟ ਕੀਤੀ ਹੈ ਉਹ ਪਾਲਕੀ ਵਿੱਚ ਸਜਾ ਕੇ ਅਸੀਂ ਉਹਦੀ ਨਗਰ ਦੀ ਪਰਿਕਰਮਾ ਕਰਾਂਗੇ ਇਸ ਦੇ ਨਾਲ ਹੀ ਸ਼੍ਰੀ ਦੁਰਗਿਆਨਾ ਮੰਦਰ ਤੋਂ ਵਾਨਰ ਸੈਨਾ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਵਧਾਏਗੀ ਉੱਥੋਂ ਵਾਨਰ ਸੈਨਾ ਦੇ ਰੂਪ ਵਿੱਚ ਬ੍ਰਹਮਚਾਰੀ ਜਿਹੜੇ ਅਖਾੜਾ ਸ਼ਾਮਲ ਹੋਵੇਗਾ ਤੇ ਸ਼ੋਭਾ ਯਾਤਰਾ ਦੇ ਵਿੱਚ ਅੱਗੇ ਉਹਦੀ ਅਗਵਾਈ ਕਰੇਗੀ